ਆ ਗਿਆ ਮੈਂ। ਮਾਰਕੀਟ ਦਾ ਕੰਮ ਕਰ ਆਇਆ ਸਾਰਾ?
ਕਰ ਆਇਆ ਸਾਰਾ ਕੰਮ।
ਤੇ ਲਿਸਟ ਤੈਨੂੰ ਦਿੱਤੀ ਹੋਈ ਸੀ, ਮਠਿਆਈ ਵਾਲੇ ਨੂੰ ਕਹਿਤਾ ਹੀ ਡੱਬੇ ਤਿਆਰ ਕਰ ਦੇ।
ਯਾਰ ਇੰਨਾ ਜ਼ਰੂਰ ਇੰਨਾ ਖਰਚਾ ਕਰਨਾ, ਮੈਨੂੰ ਦੱਸੋ ਆ ਪਹਿਲਾਂ ਭਾਬੀ।
ਲੈ ਸੇਵਕ, ਤੇਰਾ ਕੱਲਾ ਕੱਲਾ ਭਤੀਜਾ ਹੈ, ਸੁੱਖ ਨਾਲ ਉਹਦੀਆਂ ਪੱਗਾਂ ਕਰਨੀਆਂ ਹੀ ਆ, ਤੇ ਇਹਦਾ ਮਤਲਬ ਇਹ ਥੋੜੀ ਕਿ ਖਰਚਾ ਹੀ ਨਹੀਂ ਕਰਾਂਗੇ।
ਓਹੋ।
ਆਖਰਕਾਰ ਰਿਸ਼ਤੇਦਾਰੀ 'ਚ ਪਤਾ ਤੇ ਚੱਲੇਗਾ ਕਿ ਮੁੰਡੇ ਦੀ ਸੋਹਣੀ ਪੱਗ ਕੀਤੀ ਹੈ।
ਮੇਰੀ ਗੱਲ ਸੁਣੋ, ਪੱਗ ਪੁੱਗ ਮੈਂ ਨਹੀਂ ਆਂਦਾ ਵੀ ਨਾ ਕਰੋ, ਕਰੋ, ਪਰ ਤੁਸੀਂ ਆਪਣਾ ਥੋੜਾ ਹੱਥ ਦੋਗਾ ਵੇਖੋ ਨਾ, ਆਹ ਹੱਥ ਆਪਣਾ ਕਿੰਨਾ ਟੈਟ ਆ।
ਉਹ ਕਿਤੇ ਨਹੀਂ ਟੈਟ ਹੈਗਾ, ਤੇਰੇ ਭਾਜੀ ਉਹਨਾਂ ਨੂੰ ਪੇਮੈਂਟ ਆਣੀ ਥੋੜੇ ਦਿਨਾਂ ਤੱਕ। ਤਾਂ ਅਸੀਂ
ਹਾਂ ਤੇ ਸਾਰੀ ਇੱਥੇ ਲਾ ਦਿਓ, ਘਰੇ ਕੁਝ ਨਾ ਲਿਆਓ।
ਵੇਖ, ਇੱਕ ਪੱਗ ਦੀ ਰਸਮ ਤੇ ਦੂਜਾ ਮੁੰਡਾ ਜਦੋਂ ਘੋੜੀ ਚੜਦਾ, ਕਹਿੰਦੇ ਉਹ ਦੂਜਾ ਵਿਆਹ ਹੁੰਦਾ, ਇਹਦਾ ਪਹਿਲਾ ਵਿਆਹ ਕਮਾਉਂਦਾ ਵਾ।
ਚਲੋ ਇਹ ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੇ ਕਿਲੋ ਕਿਲੋ ਦੇ ਡੱਬੇ ਕਹਤੇ ਜੇ ਸਾਰਿਆਂ ਨੂੰ ਦੇਣੇ, ਇਹ ਜ਼ਰੂਰੀ ਆ?
ਇਹੀ ਤਾਂ ਹੁੰਦੀ ਹੈ ਬਸ।
ਜਿਹੜਾ ਘਰ ਆਉਂਦਾ ਗਿਆ ਉਹਨੂੰ ਤੁਸੀਂ ਡੱਬਾ ਦੇ ਕੇ ਤੋਰ ਦੋ। ਏਦਾਂ ਕਰੋ, ਤੁਸੀਂ ਤਾਂ ਪੁੱਠਾ ਹੀ ਚੱਲਣ ਦੇ, ਤੁਸੀਂ ਤਾਂ ਪਹਿਲਾਂ ਹੀ ਕਿਲੋ ਕਿਲੋ ਦੇ ਡੱਬੇ ਦੇਣੇ।
ਨਹੀਂ ਨਹੀਂ ਸੇਵਕ, ਕੋਈ ਗੱਲ ਨਹੀਂ ਸੇਵਕ, ਘਰ ਆਇਆਂ ਨੂੰ ਅਸੀਂ ਗਿਫਟ ਪੈਕ ਦੇਣੇ ਨੇ, ਬੜਾ ਸੋਹਣਾ ਕਰਨਾ ਮੈਂ।
ਅਜੇ ਹੋਰ ਖਰਚਾ ਕਰਨਾ ਹੈ?
ਹਾਂ, ਤੇਰੇ ਭਾਜੀ ਨੇ ਕਿਹਾ, ਕਹਿੰਦੇ ਮੇਰੀ ਪੇਮੈਂਟ ਬੜੀ ਵਧੀਆ ਆਉਣ ਵਾਲੀ ਹੈ ਤੇ ਅੰਜੂ ਅਸੀਂ ਸੋਹਣਾ ਹੀ ਕਰਨਾ ਮੁੰਡੇ ਦੀ ਪੱਗ, ਤੇ ਪਹਿਲੀ ਵਾਰੀ ਉਹਨੇ ਇੱਕੋ ਇੱਕ ਤਾਂ ਮੁੰਡਾ ਵਾ। ਤੇ ਦੱਸ ਤੂੰ ਚਾਚਾ ਕਾਹਦਾ ਹੈ? ਤੂੰ ਨੀ ਨਾਲ ਰਲ ਕੇ ਕਰੇਂਗਾ?
ਯਾਰ ਮੈਂ ਰਲ ਕੇ ਨਾਲ ਕਰੀ ਜਾਣਾ ਥੋੜਾ, ਮੈਂ ਕਹਿਣਾ ਘੱਟ ਕਰ ਲਓ, ਤੁਸੀਂ ਤਾਂ ਹੱਦੋਂ ਵੱਧ ਕੇ ਕਰਨ ਦੇ। ਇੰਨਾ ਖਰਚਾ ਕਿੱਥੋਂ ਕਰਨਾ? ਗਾਂ ਮਹੀਨੇ ਮਹੀਨੇ ਨੂੰ ਫੇਰ ਤਨਖਾਹ ਮਿਲਣੀ ਆ, ਮਹੀਨੇ ਦਾ ਗੁਜ਼ਾਰਾ ਕਿੱਦਾਂ ਕਰਨਾ? ਮਹੀਨੇ ਫੰਕਸ਼ਨ ਹੀ ਖਾਂਦੇ ਰਹਿਣਾ ਸਾਰੇ।
ਉਹ ਗੱਲ ਨਹੀਂ ਹੈਗੀ, ਇਹਨਾਂ ਨੇ ਕੁਝ ਕਮੇਟੀਆਂ ਪਾਈਆਂ ਸੀ ਤੋ ਇਹਨਾਂ ਨੇ ਕਿਸੇ ਬਿਜ਼ਨਸ ਕੰਮ ਵਿੱਚ ਨਾ ਮੁੰਡੇ ਨਾਲ ਰਲ ਕੇ ਕੰਮ ਕੀਤਾ ਹੈ। ਉਹਦੇ ਚ ਚੰਗੀ ਰਕਮ ਆ ਜਾਂਦੀ ਹੈ। ਬੜਾ ਸੋਹਣਾ ਫੰਕਸ਼ਨ ਹੋਇਆ ਨਾ, ਬੜਾ ਸੋਹਣਾ ਸਾਰਾ ਕੁਝ ਹੋਇਆ ਨਾ, ਅਸੀਂ ਸਾਰਾ ਕੁਝ ਲਿਖ ਕੇ ਰੱਖ ਲਿਆ। ਤੂੰ ਮੇਰਾ ਵੀਰ ਜਾ, ਸਾਰਾ ਕੁਝ ਜਾ ਕੇ ਨਾ ਹਲਵਾਈ ਨੂੰ ਕਹਿ ਕੇ ਨਾ ਤੇ ਵਧੀਆ ਉਹਨਾਂ ਕੋਲ ਰੋਟੀ ਤੇ ਸਟਾਲ ਦੋ ਲਗਵਾਣੇ ਆਪਾਂ।
ਤੇ ਸਾਈ ਮੰਗਦੇ, ਸਾਈ ਤੋਂ ਪਹਿਲਾਂ ਸਾਈ ਵੀ ਦੇ ਕੇ ਆਉਣੀ ਆ।
ਸਾਈ ਥੋੜੀ ਦੇਰ ਰੁਕ ਜਾ, ਤੇਰੇ ਭਾਜੀ ਉਹਨਾਂ ਨੇ ਮੈਨੂੰ ਹੁਣੇ ਪੈਸੇ ਪਾ ਦੇਣੇ ਹੈਗੇ ਨੇ, ਤੇ ਉਹਨਾਂ ਦੀ ਮੈਂ ਕਿਹਾ ਪਰਸੋਂ ਉਹਨਾਂ ਦੀ ਫਲਾਈਟ ਹੈਗੀ, ਉਹਨਾਂ ਨੇ ਆ ਵੀ ਜਾਣਾ ਹੈਗਾ ਵਾ, ਬਾਕੀ ਉਹਨਾਂ ਨੇ ਕੈਸ਼ ਨਾਲ ਲੈ ਕੇ ਆਏ ਨਾ। ਟੈਨਸ਼ਨ ਕਾਹਦੀ ਹੈਗੀ ਸਾਨੂੰ, ਕਿਸੇ ਗੱਲ ਦੀ ਟੈਨਸ਼ਨ ਨਹੀਂ ਹੈਗੀ।
ਤੇ ਹਲਵਾਈ ਨੂੰ ਹੁਣੇ ਬੁੱਕ ਕਰਨਾ ਪੈਣਾ ਪਹਿਲਾਂ, ਤੁਹਾਨੂੰ ਪਤਾ ਹਲਵਾਈ ਕਿੱਡੀ ਛੇਤੀ ਲੱਗ ਜਾਂਦੇ ਕੰਮ ਤੇ ਹੋਰਾਂ ਤੇ ਵੀ।
ਓਹੋ, ਇੰਨੀ ਫਿਕਰ ਨਾ ਕਰਿਆ ਕਰ, ਬਹਿ ਜਾ ਦੋ ਘੰਟ, ਮੈਂ ਚਾਹ ਲੈ ਕੇ ਆਨੀ ਤੇਰੇ ਸੇ, ਆਰਾਮ ਨਾਲ ਚਾਹ ਪੀ, ਠੰਡਾ ਹੋ ਤੇ ਮੈਂ ਫਿਰ ਕਰਦੀ। ਜਿਹਨੂੰ ਮੈਂ ਕਹਿ ਗਿਆ ਨਾ ਤੇ ਪੈਸੇ ਥੋੜੇ ਜਿਹੇ ਤੈਨੂੰ ਪਵਾ ਦੇਣੀ ਆ, ਤੂੰ ਗੂਗਲ ਪੇ ਕਰਦੀ ਹਲਵਾਈ ਨੂੰ, ਠੀਕ ਹੈ?
ਚਲੋ ਠੀਕ।
ਸਟਾਲ ਦੋ ਕਹਿ ਦੀ, ਰੋਟੀ ਚੰਗੀ ਹੋਵੇ, ਚਾਵਲ ਦਹੀਂ ਹਰ ਤਰ੍ਹਾਂ ਦੀ ਹੋਵੇ, ਤੇ ਦੀਦੀ ਦੇ ਪਸੰਦ ਦੀਆਂ ਦੋ ਸਬਜ਼ੀਆਂ ਵਿੱਚ ਕਰਾ ਦੇ, ਮਨਚੂਰੀਅਨ ਜ਼ਰੂਰ ਉਹਨਾਂ ਕੋ ਕਰਨ। ਆਏ ਹਾਏ, ਏਦਾਂ ਨਾ ਕਰਿਆ ਕਰ, ਤੁਹਾਡੇ ਦੋਨਾਂ ਭਰਾਵਾਂ ਦੀ ਕੱਲੀ ਕੱਲੀ ਭੈਣ ਹੈ, ਇੰਜ ਨਹੀਂ ਕਰੀਦਾ ਹੁੰਦਾ।
ਹੂੰ, ਕੱਲੀ ਕੱਲੀ ਭੈਣ ਆ ਓਏ, ਉਹ ਤੇ ਆਪਣੇ ਘਰ ਸੌਖੀ ਆ, ਆਪਣਾ ਔਖਾ ਨਾ ਉਹਨੂੰ ਤੁਸੀਂ ਕਿੱਧਰ ਦੱਸ ਉਹਦੇ ਪਸੰਦ ਦੀਆਂ ਚੀਜ਼ਾਂ ਬਣਾਉਂਦੇ ਫਿਰਦੇ ਜੇ।
ਓਹੋ, ਏਦਾਂ ਨਹੀਂ ਸੋਚੀਦਾ ਸੇਵਕ, ਏਦਾਂ ਨਹੀਂ ਸੋਚੀਦਾ। ਤੂੰ ਇੱਥੇ ਬੈਠ ਤੇ ਮੈਂ ਆਨੀ ਹਾਂ, ਠੀਕ ਹੈ?
ਹੂੰ।
ਆ ਲੈ, ਇੱਥੇ ਬੈਠ, ਮੈਂ ਆਉਣੀ। ਬੰਦਾ ਪੁੱਛੇ ਇੰਨਾ ਖਰਚਾ ਕਰਕੇ ਕਰਨਾ ਕੀ ਹੈ ਯਾਰ? ਫਾਲਤੂ ਦਾ ਖਰਚਾ, ਵਿੱਚ ਮਨਚੂਰੀਅਨ ਵੀ ਪਾ ਵੀ ਪਲਾ ਚਾਰ। ਮੈਂ ਨਾ ਮੈਂ ਮੈਂ ਜੇ ਰਿਸ਼ਤੇਦਾਰ ਸੱਦੇ ਹੀ ਚਾਹ ਪਾਣੀ ਤੋਂ ਪਿਆਉਂਦੇ ਉਹਨਾਂ ਨੂੰ, ਸ਼ਾਮ ਨੂੰ ਮਾੜੀ ਜਿਹੀ ਰੋਟੀ ਕਰ ਲੈਂਦੇ, ਚੱਲ ਪਕੌੜੇ ਪਕੌੜੇ ਸਵੇਰੇ ਖਵਾ ਕੇ ਪਰਾਂ ਮਾਰਦੇ। ਮਨਚੂਰੀਅਨ ਪਾ ਲਾ, ਹੋਰ ਵਿੱਚ ਲੱਲੜ ਬੱਲੜ, ਪਤਾ ਹੀ ਨਹੀਂ ਕੀ ਕੁਝ ਕਰਾਉਣਾ ਇਹਨਾਂ ਨੇ ਨਾ। ਕੰਗਾਲ ਹੀ ਹੋਇਆ ਪਿਆ ਵੇਖੀ, ਇਹਨਾਂ ਨੇ ਨਾ ਇਹ ਸਾਰਾ ਕੁਝ ਕਰ ਲਿਆ, ਕੰਗਾਲ ਹੋਏ ਨਾ, ਇੰਨਾ ਮੈਨੂੰ ਪਤਾ ਹੈ। ਚੱਲ ਸੇਵਕਾ, ਬਹਿ ਜਾ, ਚਾਹ ਆਉਂਦੀ ਆ ਤੇ ਫੇਰ ਹੀ ਉੱਠਦੇ ਆ।
ਲੈ ਘਰਾਂ ਵਾਲੇ ਕੀ ਕਰਨ ਡਏ ਆ? ਸਤਿ ਸ਼੍ਰੀ ਅਕਾਲ ਭਾਬੀ।
ਲੈ ਦੀਦੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਤੁਸੀਂ?
ਬਸ ਵਧੀਆ, ਤੂੰ ਸੁਣਾ?
ਚਲੋ ਬੈਠੋ, ਮੈਂ ਪਾਣੀ ਲਿਆਵਾਂ ਪਹਿਲਾਂ।
ਚੱਲ ਆਇਆ ਪਾਣੀ ਤਾਂ ਨਹੀਂ ਆਈ।
ਸੇਵਕ, ਦੀਦੀ ਆਏ, ਸਮਾਨ ਗੱਡੀ ਚੋਂ ਕੱਢ ਲਿਆ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ, ਠੀਕ ਠਾਕ ਹੈ?
ਬਸ ਵਧੀਆ, ਤੁਸੀਂ ਸੁਣਾਓ ਕਿੱਦਾਂ ਭਾਜੀ ਕਿੱਦਾਂ?
ਮੈਂ ਵਧੀਆ, ਬਹੁਤ ਵਧੀਆ ਭਾਜੀ ਤੇਰੇ ਵੀ।
ਬੜੇ ਟਾਈਮ ਨਾਲ ਹੀ ਆ ਗਏ ਜੇ।
ਤੇ ਆਉਣਾ ਨੀ, ਭਤੀਜੇ ਦੀਆਂ ਪੱਗਾਂ ਵਾ ਤੇ ਦਸਾਉਂਗੀ ਆਪੇ ਤਾਂ ਸੱਦਿਆ ਜੇ।
ਲੈ ਦੱਸ, ਉਹ ਮੈਂ ਉਦਾਂ ਕਹਿਣ ਡਿਆ, ਤੁਹਾਡਾ ਆਪਣਾ ਹੀ ਘਰ, ਤੁਸੀਂ ਤਾਂ ਜਦੋਂ ਮਰਜ਼ੀ ਆ ਜਾ ਸਕਦੇ ਜੇ।
ਹਾਂ ਤੇ ਫੇਰ।
ਫਿਰ ਕਿਹੜੀ ਗੱਲ ਜੇ ਮੈਂ ਇੰਨੀ ਗੱਲ ਕਹਿ ਦਿੱਤੀ, ਤੁਸੀਂ ਤੇ ਝੱਟ ਦੇਣੀ ਅੱਗੇ ਨੂੰ ਬੰਦੇ ਨੂੰ ਜਵਾਬ ਦੇ ਦਿੰਦੇ ਜੀ।
ਚੱਲ ਚੱਲ ਸੇਵਕ, ਬੋਲਿਆ ਨਾ ਕਰ, ਜਾ ਗੱਡੀ ਚੋਂ ਸਮਾਨ ਕੱਢ ਕੇ ਲਿਆ।
ਆਹੋ, ਸਮਾਨ ਕੱਢ ਲਿਆ।
ਸਾਰਾ ਕੱਢ ਕੇ ਸਮਾਨ ਲਿਆ ਕੇ ਤੇ ਦੀਦੀ ਵਾਲੇ ਕਮਰੇ 'ਚ ਹੀ ਰੱਖ ਦੇ।
ਠੀਕ ਆ।
ਲੋ ਦੀਦੀ, ਪੀਓ ਪਾਣੀ।
ਹੋਰ ਸੁਣਾਓ, ਠੀਕ ਠਾਕ ਸਭ?
ਮੈਂ ਬਿਲਕੁਲ ਠੀਕ ਆ, ਤੁਸੀਂ ਸੁਣਾਓ, ਸਫ਼ਰ ਕਿਦਾਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ।
ਭਾਜੀ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ, ਇਕੱਲੇ ਹੀ ਆ ਗਏ ਹੋ?
ਆਉਣਗੇ ਭਾਜੀ ਤੇਰੇ ਦਿਨ ਦੇ ਦਿਨ ਫਿਰ।
ਅੱਛਾ, ਦਿਨ ਦੇ ਦਿਨ ਆਉਣਗੇ ਤੇ ਬੱਚੇ ਵੀ ਨਾਲ ਹੀ ਆਉਣਗੇ?
ਆਹੋ, ਫੇਰ ਉਹਨਾਂ ਕੋਈ ਇੰਨਾ ਟਾਈਮ ਨਹੀਂ ਨਾ ਹੁੰਦਾ।
ਬੱਚੇ ਵੀ ਨਾਲ ਆਉਣਗੇ ਫਿਰ?
ਬੱਚੇ ਨਾਲ ਆ ਜਾਣਗੇ, ਫਿਰ ਛੁੱਟੀਆਂ ਹੋਣੀਆਂ। ਮੈਂ ਕਿਹਾ ਚੱਲ ਮੈਂ ਇੱਕ ਅੱਧਾ ਦਿਨ ਐਡਵਾਂਸ ਜਾਨੀ ਆ।
ਚਲੋ ਬਹੁਤ ਵਧੀਆ ਕੀਤਾ ਦੀਦੀ।
ਤਿਆਰੀ ਤੁਰੀ ਕਰਾਉਣੀ ਤੁਹਾਡੇ ਨਾਲ, ਪਤਾ ਤਾਂ ਲੱਗੇ ਕੀ ਬਣਾਇਆ ਕੀ ਨਹੀਂ ਬਣਾਇਆ।
ਹਾਂ ਹਾਂ, ਅਸੀਂ ਗੌਨ ਵੀ ਬਿਠਾਵਾਂਗੇ ਇੱਕ ਦਿਨ ਪਹਿਲਾਂ ਦਾ। ਦੱਸੋ, ਮੁੰਡੇ ਦੀ ਪੱਗ ਕਰਨੀ ਕੋਈ ਛੋਟੀ ਮੋਟੀ ਗੱਲ ਹੈਗੀ ਹੈ?
ਕਦੋਂ ਦਾ ਤੇ ਆਹ ਚੀਜ਼ ਨੂੰ ਤਰਸਣ ਡਏ ਆਪਾਂ ਹੈ।
ਬਿਲਕੁਲ ਬਿਲਕੁਲ। ਪਤਾ ਕੀ, ਅੱਗੋਂ ਫਿਰ ਉਹਦੇ ਨਾ ਕਲਾਸਾਂ ਵੱਡੀਆਂ ਹੋਣੀਆਂ ਤੇ ਉਹ ਕਹਿੰਦੇ ਪੱਗ ਬੰਨ ਕੇ ਬੱਚਾ ਆਵੇ। ਤੇ ਫਿਰ ਅਸੀਂ ਦੋਵਾਂ ਜੀਆਂ ਨੇ ਸਲਾਹ ਕੀਤੀ ਤੇ ਤੁਹਾਡੇ ਨਾਲ ਗੱਲ ਕਰਕੇ ਸਲਾਹ ਪੂਰੀ ਕਰ ਲਈ ਕਿ ਤੁਹਾਡੀ ਸਲਾਹ ਬਿਨਾਂ ਤਾਂ ਅਸੀਂ ਚੱਲਣਾ ਨਹੀਂ ਹੁੰਦਾ ਦੀਦੀ। ਦੀਦੀ ਕਹਤਾ ਬੰਨੋ ਪੱਗ ਤੇ ਮੈਂ ਆ ਰਹੀ ਹਾਂ। ਤੁਹਾਡੇ ਭਾਜੀ ਦੀ ਫਲਾਈਟ ਬਸ ਦੋ ਦਿਨਾਂ ਬਾਅਦ ਹੈ, ਤੁਹਾਡੀ ਟਾਈਮ ਨਾਲ ਹੀ ਆ ਜਾਂਦੀ ਹੈ। ਹੁਣ ਅੱਗੇ ਹੋ ਕੇ ਚੱਲ ਕੇ ਨਾ ਸਾਰਾ ਕੁਝ ਆਪ ਹੀ ਦੇਖਿਓ।
ਚੱਲ ਕੋਈ ਨੀ, ਵੀਰ ਵੀ ਪਹੁੰਚ ਜੂਗਾ ਟਾਈਮ ਨਾਲ।
ਹਾਂ, ਤੇ ਨਾਲ ਮੈਨੂੰ ਦੱਸ ਦੇਣਾ ਕਿ ਤੁਰਨ ਲੱਗੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ, ਮੈਂ ਉਹੀ ਟਾਈਮ ਨਾਲ ਤਿਆਰ ਕਰਵਾ ਦਾਂਗੀ। ਮੈਨੂੰ ਪਤਾ ਤੁਸੀਂ ਬਸ ਨਾ ਉੱਕੇ ਪੁੱਕੇ ਦਿਨਾਂ ਵਾਸਤੇ ਆਉਂਦੇ ਹੋ। ਮੈਨੂੰ ਸਹੀ ਸਹੀ ਦੱਸੋ, ਐਤਕੀ ਕਿੰਨੇ ਦਿਨਾਂ ਵਾਸਤੇ ਆਏ ਹੋ?
ਮੈਂ ਤੇ ਆਈ ਹੂੰ ਬਸ ਤਿੰਨ ਚਾਰ ਦਿਨਾਂ ਲਈ ਹੱਦ ਤੋਂ ਵੱਧ। ਠੀਕ ਆ।
ਵੇਖਿਆ, ਮੈਨੂੰ ਪਹਿਲਾਂ ਹੀ ਪਤਾ ਸੀ ਦੀਦੀ ਤੁਹਾਡਾ।
ਤੇ ਮੇਰੇ ਹਿਸਾਬ ਨਾਲ ਤਿਆਰੀ ਸਾਰੀ ਹੋ ਗਈ ਹੋਣੀ ਆ, ਜੇ ਨਹੀਂ ਹੋਈ ਤੇ ਤੂੰ ਮੈਨੂੰ ਦੱਸ ਦੇ, ਮੈਂ ਤੇਰੇ ਨਾਲ ਆ ਕੇ ਕਰਾ ਦਿੰਨੀ ਆ।
ਨਹੀਂ ਨਹੀਂ, ਸੇਵਕ ਨੂੰ ਕਹਿਤਾ ਹੈ, ਬਸ।
ਬਣਾ ਲਈਆਂ ਚੀਜ਼ਾਂ ਸਾਰੀਆਂ?
ਹਾਂ, ਗਿਫਟ ਬੈਗ ਵੀ ਬਣਾ ਲਏ, ਤੁਰਨ ਲੱਗੇ ਸਾਰਿਆਂ ਨੂੰ ਦਵਾਂਗੇ। ਡੱਬੇ ਡੁੱਬੇ ਜਿਹੜੇ ਦੇਣੇ ਆ ਉਹ ਦੋ ਚਾਰ ਬਸ ਦੇਣ ਵਾਲੇ ਰਹਿ ਗਏ, ਬਾਕੀ ਤਾਂ ਦੇ ਦਿੱਤੇ ਸੀ।
ਹੂੰ ਅੱਛਾ।
ਤੇ ਜਿਹੜੇ ਲੋਕਲ ਲੋਕਲ ਲਾਗੇ ਰਹਿ ਗਏ ਨਾ, ਬਸ ਉਹਨਾਂ ਨੂੰ ਪਹੁੰਚਾਣੇ ਨੇ। ਤੇ ਤੁਸੀਂ ਦੱਸੋ, ਤੁਸੀਂ ਕੀ ਲਓਗੇ ਦੀਦੀ?
ਸੀ।
ਮੈਂ ਕੀ ਲੈਣਾ ਵਾ, ਉਹ ਤੇ ਤੈਨੂੰ ਪਤਾ ਹੀ ਆ। ਮੁੰਡੇ ਨੂੰ ਭਾਵੇਂ ਮੈਂ ਪਾਵਾਂ ਕੜਾ ਤੇ ਭਾਵੇਂ ਪਾਵਾਂ ਮੁੰਦਰੀ ਤੇ ਭਾਵੇਂ ਪਾਵਾਂ ਚੇਨ, ਠੀਕ ਹੈ?
ਲੈ ਦੀਦੀ, ਤੁਹਾਡਾ ਹੀ ਹੈ।
ਇਹ ਤੇ ਹੋ ਗਈ ਭਲਾ ਮੇਰੀ ਕਪੈਸਿਟੀ, ਜੋ ਮੇਰਾ ਦਿਲ ਕਰੂ ਉਹ ਮੈਂ ਬਣਾ ਲਿਆਈ। ਕੀ ਪਤਾ ਮੈਂ ਬਣਾ ਹੀ ਨਹੀਂ ਲਿਆਈ ਤੇ ਕੀ ਪਤਾ ਤੇਰੇ ਭਾਜੀ ਲੈ ਕੇ ਆ ਜਾਣ।
ਅੱਛਾ।
ਤੇ ਮੇਰੇ ਵਾਸਤੇ ਤੂੰ ਤਿਆਰ ਰੱਖੀ ਕੋਈ ਟੂੰਬ ਸੋਨੇ ਦੀ। ਘਰ ਦੀ ਮੈਂ ਧੀ ਆ ਤੇ ਕੱਲੀ ਕੱਲੀ ਭੈਣ ਆ, ਤੁਹਾਡਾ ਵੀ ਤੇ ਫਰਜ਼ ਬਣਦਾ ਹੀ ਆ ਨਾ ਪਾਉਣ ਦਾ ਕੁਝ। ਤੇ ਚੱਲ ਇਹ ਤੇ ਵੱਟੋ ਸੱਟਾ ਹੀ ਹੁੰਦਾ, ਦਿਨ ਦਿਹਾੜ ਕਾਹਦੇ ਹੁੰਦੇ ਆ? ਸਿੱਧੀ ਜਿਹੜੀ ਗੱਲ, ਇੱਕ ਹੱਥ ਦੇ ਤੇ ਇੱਕ ਹੱਥ ਲੈ, ਇਹੋ ਕੁਝ ਹੀ ਹੋ ਗਿਆ।
ਹਾਂਜੀ ਹਾਂਜੀ ਦੀਦੀ, ਜ਼ਰੂਰ।
ਤੇ ਤੂੰ ਵੇਖ ਲਈ ਹੁਣ ਵੀ ਕੋਈ ਰਿੰਗ ਪਾਉਣੀ ਊ ਜਾਂ ਚੇਨ ਪਾਉਣੀ ਊ ਕਿ ਕੜਾ ਪਾਉਣਾ ਹੀ ਮੈਨੂੰ ਹੈ, ਬ੍ਰੈਸਲੇਟ ਬਣਾ ਦੀ ਭਾਵੇਂ।
ਹਾਂਜੀ ਦੀਦੀ, ਜੋ ਤੁਸੀਂ ਕਹੋਗੇ।
ਹਾਂ,
ਕੱਲੀ ਕੱਲੀ ਤੇ ਭੈਣ ਹੋ ਸਾਡੀ ਸਾਰਿਆਂ ਦੇ, ਦੱਸੋ।
ਉਹ ਨਾ ਤੁਹਾਡੀਆਂ ਕਿਹੜੀਆਂ ਇੰਨੀਆਂ ਵਾ, ਕੱਲੀ ਕੱਲੀ ਤੇ ਭੈਣ ਆ ਤੁਹਾਡੀ, ਕੱਲੀ ਕੱਲੀ ਧੀ ਆ ਘਰ ਦੀ।
ਹਾਂ, ਮੈਂ ਦੀਦੀ ਫੁਲਕਾਰੀ ਵਾਲੇ ਸੂਟ ਲੈ ਕੇ ਆਈ ਹਾਂ ਦੋ ਤੁਹਾਡੇ ਵਧੀਆ ਵਾਲੇ, ਤੁਹਾਡੇ ਕੈਨੇਡਾ 'ਚ ਬੜੇ ਮਸ਼ਹੂਰ ਹੈ ਕਿ ਪੰਜਾਬ ਤੋਂ ਸੂਟ ਆਉਂਦੇ ਨੇ।
ਉਹ ਤੇ ਤੈਨੂੰ ਮੈਂ ਪਹਿਲੇ ਕਿਹਾ ਸੀ ਵੀ ਇਹ ਚੀਜ਼ ਤੇ ਮੈਂ ਲੈਣੀ ਹੀ ਲੈਣੀ ਆ, ਤੇ ਬਾਕੀ ਤਾਂ ਤੈਨੂੰ ਪਤਾ ਹੀ ਆ, ਸਿਆਣੀ ਆ ਮੇਰੇ। ਮੈਂ ਕਿਹਾ ਚੱਲ ਇੱਕ ਵਾਰੀ ਮੈਂ ਮੂੰਹ ਐਕਸਪਲੇਨ ਕਰ ਹੀ ਦਵਾਂ।
ਕੋਈ ਗੱਲ ਨਹੀਂ ਦੀਦੀ।
ਉੱਥੇ ਸਾਰਿਆਂ ਨੇ ਵੇਖਣੇ ਆ ਸੂਟ ਫੁਲਕਾਰੀ ਦੇ ਨਾਲ ਫਿਰ ਟੂਮ ਵੀ ਤੇ ਕੋਈ ਨਾ ਕੋਈ ਚਾਹੀਦੀ ਆ ਨਾ। ਕੱਲਾ ਸੂਟ ਵਿਖਾਉਂਗੀ, ਫੁਲਕਾਰੀ ਵਿਖਾਉਂਗੀ ਤੇ ਉਹ ਵੀ ਚੰਗੀ ਗੱਲ ਨਹੀਂ ਨਾ ਫਿਰ ਹੈ।
ਐਰ ਕੀ ਬੈਗ ਬੜਾ ਵਧੀਆ ਲੈ ਕੇ ਆਏ ਦੀਦੀ।
ਬੈਗ ਬੜਾ ਸੋਹਣਾ ਮੇਰੇ ਕੋਲ ਹੋਰ ਵੀ ਹੈਗਾ, ਤੇ ਨਾਲ ਦਾ ਰੱਖ ਲਈ ਭਾਵੇਂ ਤੂੰ ਇੱਕ, ਵਾਈਟ ਕਲਰ ਦਾ ਵੀ ਹੈਗਾ ਈ।
ਨਹੀਂ ਨਹੀਂ ਦੀਦੀ। ਅੱਛਾ ਦੀਦੀ, ਨਹੀਂ ਦੀਦੀ, ਤੁਸੀਂ ਆ ਗਏ ਹੋ, ਬਸ ਬਹੁਤ ਹੈ ਮੈਨੂੰ। ਬੈਠੋ, ਮੈਂ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਹਾਂ, ਠੀਕ ਹੈ ਦੀਦੀ? ਆ ਗਿਆ ਮੈਂ।
ਤੁਸੀਂ ਮੈਨੂੰ ਇਹ ਦੱਸੋ ਹੁਣ ਦੀਦੀ ਵਾਸਤੇ ਕੀ ਲਿਆਵਾਂ ਖਾਣ ਨੂੰ?
ਦੀਦੀ ਵਾਸਤੇ ਤੂੰ ਨਾ ਪਨੀਰ ਲਿਆ, ਮੈਂ ਘਰ ਹੀ ਪਕੌੜੇ ਬਣਾ ਕੇ ਦਵਾਂਗੀ ਦੀਦੀ ਨੂੰ। ਬਾਜ਼ਾਰ ਦੀ ਚੀਜ਼ ਜ਼ਿਆਦਾ ਨਹੀਂ ਪਸੰਦ, ਤੈਨੂੰ ਪਤਾ ਨਾ ਕੈਨੇਡਾ 'ਚ ਰਹਿਣ ਵਾਲੇ ਲੋਕੀ ਘਰ ਹੀ ਵਧੀਆ ਵਧੀਆ ਬਣਾ ਕੇ ਖਾਂਦੇ ਨੇ। ਤੇ ਨਾਲ ਦੀਦੀ ਨੂੰ ਸਬਜ਼ੀ ਮਨਚੂਰੀਅਨ ਪਸੰਦ ਹੈਗਾ ਵਾ, ਉਹਦੇ ਸਟਾਲ 'ਚ ਵੀ ਲਵਾਉਣਾ ਮੈਂ। ਤੇ ਰਾਈਸ ਵਗੈਰਾ ਤੈਨੂੰ ਪਤਾ ਉਹ ਜਿਹੜੇ ਵਧੀਆ ਵਾਲੇ ਹੈਗੇ ਨਾ, ਉਹ ਲੈ ਕੇ ਆਵੀਂ, ਉਹ ਬਣਾਵਾਂਗੀ ਦੀਦੀ ਵਾਸਤੇ, ਜ਼ਿਆਦਾ ਤੇ ਖਾਂਦੇ ਨਹੀਂ।
ਚਲੋ
ਤੇ ਸਵੀਟ ਵਿੱਚ ਇਹਨਾਂ ਨੇ ਰਸਮਲਾਈ ਖਾਣੀ ਬਸ।
ਬਸ ਕਰੋ, ਤੇ ਇਕੱਲੀ ਦੀਦੀ ਨੂੰ ਇੰਨਾ ਕੁਝ ਖਵਾ ਦੇਣਾ ਜੇ।
ਚੱਲ ਵੇ ਚੱਲ, ਸਾਡੀ ਕੱਲੀ ਕੱਲੀ ਨਨਾਣ ਹੈ, ਜੇ ਇਹਨੂੰ ਨਹੀਂ ਪੁੱਛਾਂਗੇ ਤੇ ਕਿਹਨੂੰ ਪੁੱਛਾਂਗੇ?
ਚਲੋ।
ਤੇ ਨਾਲ ਸੇਵਕ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ। ਮੇਰੇ ਤਾਂ ਨਾ ਹੱਥ ਪੈਰ ਹੀ ਠੰਡੇ ਹੋ ਗਏ। ਤੈਨੂੰ ਪਤਾ ਸੋਨਾ ਲੱਖ ਰੁਪਏ ਨੂੰ ਆਵਾਜ਼ ਦੇ ਦਿੰਦੇ ਆ ਪੂਰੀ ਪੂਰੀ।
ਹੂੰ
ਤੇ ਚਲੋ ਭੂਆ ਹੈ, ਉਹਦਾ ਹੱਕ ਹੈ, ਉਹ ਜੋ ਮਰਜ਼ੀ ਕਰੇ, ਠੀਕ ਹੈ ਨਾ, ਅਸੀਂ ਤੁਹਾਨੂੰ ਮਨਾ ਵੀ ਕਰਨਾ ਹੈ। ਪਰ ਧੀ ਘਰ ਦੀ ਕਹਿੰਦੇ ਰੁਪਈਆ ਹੱਥ 'ਚ ਧਰ ਜੇ ਨਾ, ਤੁਹਾਨੂੰ ਇੱਕ ਸੌ ਇੱਕ ਰੁਪਈਆ ਕਰਕੇ ਤੋਰਨਾ ਪੈਂਦਾ ਹੈ।
ਕੀ ਗੱਲ ਕੀ ਆ?
ਦੀਦੀ ਤੈਨੂੰ ਪਤਾ ਜਦੋਂ ਵੀ ਆਉਂਦੇ ਦੋ ਤਿੰਨ ਸਾਲ ਬਾਅਦ ਫੁਲਕਾਰੀ, ਤੈਨੂੰ ਪਤਾ ਬਾਹਰ ਵਿਦੇਸ਼ 'ਚ ਲੋਕੀ ਬੜੀ ਪਸੰਦ ਕਰਦੇ ਇੱਥੋਂ ਦੀ। ਉਹ ਤਾਂ ਮੈਂ ਸੂਟ ਦੋ ਲਿਆ ਕੇ ਰੱਖ ਲਏ ਸੀ, ਦੋ ਹੋਰ ਮੰਗਦੇ, ਇਹਨਾਂ ਦੀ ਫੈਮਿਲੀ ਦੇ ਵੀ ਮੈਂ ਕੱਪੜੇ ਬਣਾ ਦੇਣੇ ਸੀ।
ਫਿਰ ਉਹ ਤੇ ਬੰਦੇ, ਉਹ ਤੇ ਆਪਾਂ ਦੇ ਹੀ ਦੇਣੇ ਹੁੰਦੇ।
ਤੇ ਸ਼ਗਨ ਵੀ ਚੰਗਾ ਮੈਂ ਦੇ ਦੇਣਾ ਸੀ ਨਾਲ, ਇੱਕੀ ਹਜ਼ਾਰ ਇਕੱਤੀ ਹਜ਼ਾਰ।
ਹਾਂ,
ਉਹਨਾਂ ਲਈ ਤੇ ਇੱਕੀ ਇਕੱਤੀ ਕੁਛ ਵੀ ਨੀਗਾ, ਡਾਲਰਾਂ ਦੇ ਹਿਸਾਬ ਨਾਲ ਕੁਛ ਨਹੀਂ ਹੈ।
ਉਹ ਨਾਰਮਲੀ ਤੈਨੂੰ ਪਤਾ ਹੀ ਆ।
ਦੀਦੀ ਨੇ ਨਾ ਗੋਲਡ ਦੀ ਚੀਜ਼ ਮੂੰਹੋਂ ਮੰਗ ਲਈ, ਜਿਵੇਂ ਵਿਆਹ 'ਚ ਨਹੀਂ ਕਹਿੰਦੇ, ਤੇ ਇਹ ਵੀ ਇੱਕ ਵਿਆਹ ਵਾਲਾ ਹੀ ਵਿਹਾਰ ਹੁੰਦਾ ਵਾ ਪੱਗਾਂ ਦਾ। ਮੇਰੇ ਤੇ ਹੱਥ ਪੈਰ ਠੰਡੇ ਹੁੰਦੇ। ਬ੍ਰੈਸਲੇਟ ਹੱਥ ਦਾ ਮੰਗਿਆ, ਮੰਨ ਲਾ ਢਾਈ ਲੱਖ ਦਾ ਬੰਨਾ ਘੱਟੋ ਘੱਟ।
ਦੀਦੀ ਮੇਰੀ ਗੱਲ ਸੁਣੋ, ਭਾਬੀ ਮੇਰੀ ਗੱਲ ਸੁਣੋ, ਕਰਨਾ ਤੇ ਆਪਾਂ ਨੂੰ ਵੱਧ ਹੀ ਪੈਣਾ ਹੈ। ਐਵੇਂ ਕਿਸੇ ਨੇ ਕਿਹਾ ਹੁੰਦਾ ਵੀ ਧੀਆਂ ਭੈਣਾਂ ਦਾ ਖਾਧਾ ਨਹੀਂ ਜਾਂਦਾ ਹੁੰਦਾ।
ਸਹੀ ਕਿਹਾ ਵੈ।
ਹੁਣ ਜੇ ਉਹਨਾਂ ਨੇ ਕੜਾ ਬਣਾਤਾ ਜਾਂ ਚੈਨ ਬਣਾਤੀ ਨਾ, ਆਪਾਂ ਨੂੰ ਡਬਲ ਕਰਨਾ ਪੈਣਾ ਹੈ।
ਮੈਂ ਕਹਿੰਦੀ ਭਾਵੇਂ ਕੁਝ ਨਾ ਪਾਵੇ, ਉਹ ਆ ਗਈ ਨਾ, ਖਲੋ ਗਈ ਹੈ ਨਾ, ਉਹਦੀ ਜਗ੍ਹਾ ਨਾ ਕੋਈ ਨਹੀਂ ਲੈ ਸਕਦਾ।
ਮੈਂ ਉਹ ਤੇ ਤੁਹਾਨੂੰ ਗੱਲ ਕਹਿਣ ਡਿਆ ਨਾ, ਹੁਣ ਵੇਖੋ ਜੇ ਉਹਨਾਂ ਨੇ ਲੱਖ ਰੁਪਏ ਦੀ ਚੀਜ਼ ਦਿੱਤੀ ਹੈ ਨਾ, ਆਪਾਂ ਨੂੰ ਘੱਟੋ ਘੱਟ ਨਹੀਂ ਡੇਢ ਲੱਖ ਦੋ ਲੱਖ ਦੀ ਚੀਜ਼ ਦੇਣੀ ਪੈਣੀ ਹੈ।
ਮੈਂ ਉਹੀ ਸੋਚਦੀ ਪਈ, ਟੈਨਸ਼ਨ ਨਹੀਂ ਹੈ ਇਸ ਗੱਲ ਦੀ।
ਹੂੰ।
ਚੀਜ਼ ਜਿਹੜੀ ਹੈ ਨਾ, ਮੈਂ ਤੇਰੇ ਭਾਜੀ ਨੂੰ ਕਹਿਣਾ ਬਾਹਰੋਂ ਹੀ ਬਣਵਾ ਕੇ ਲਿਆ, ਕਿਉਂਕਿ ਬਾਹਰ ਦਾ ਸੋਨਾ ਜ਼ਿਆਦਾ ਵਧੀਆ ਹੁੰਦਾ ਵੈ। ਤੇਰਾ ਮੇਰਾ ਵੀ ਸੋਨਾ ਬਾਹਰੋਂ ਹੀ ਬਣਵਾ ਕੇ ਲਿਆਂਦੇ ਨੇ, ਪਰ ਅੰਦਰੋਂ ਅੰਦਰ ਨਾ ਟੈਨਸ਼ਨ ਹੁੰਦੀ ਕਿ ਖਰਚਾ ਇੱਕਦਮ ਹੀ ਜ਼ਿਆਦਾ ਵੱਧ ਗਿਆ, ਘਬਰਾਹਟ ਜਿਹੀ ਹੋਣ ਲੱਗ ਪਈ।
ਆਪਣਾ ਬਾਹਰੋਂ ਹੀ ਆਉਂਦਾ। ਯਾਰ ਇਹ ਤਾਂ ਵਧਣਾ ਹੀ ਹੈ, ਜਿਹੜੇ ਪਹਿਲਾ ਖਰਚਾ ਇੰਨਾ ਵਧਾਤਾ ਜੇ ਮਨਚੂਰੀਅਨ ਵਗੈਰਾ ਦਾ ਸਟਾਲ ਲਾਉਣੇ।
ਚੱਲ।
ਮੈਂ ਦੱਸਾਂ ਕੀ ਸੋਚਣ ਡਿਆ, ਮੈਂ ਕਹਿਣਾ ਆਉਣਾ ਸਵੇਰੇ ਚਾਹ ਪਿਆਉਂਦੇ ਨਾਲ ਪਕੌੜੇ ਦਿੰਦੇ, ਚੱਲ ਦੋ ਤਰ੍ਹਾਂ ਤਿੰਨ ਤਰ੍ਹਾਂ ਦੇ ਪਕੌੜੇ ਹੁੰਦੇ ਚੱਲ, ਤੇ ਸ਼ਾਮ ਨੂੰ ਮਾੜੀ ਜਿਹੀ ਰੋਟੀ ਕਰ ਦਿੰਦੇ ਤਾਂ ਬੜਾ ਤੁਸੀਂ ਤੇ ਵਿਆਹ ਵਾਲਾ ਸਿਸਟਮ ਰਚਿਆ ਪੂਰਾ ਹੀ।
ਨਾ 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 ਨਾ, ਤੈਨੂੰ ਪਤਾ ਪੱਗਾਂ ਦੀ ਰਸਮ ਵਿਆਹ ਵਾਲੀ ਹੁੰਦੀ, ਨਾਲ ਹੋਰ ਗੱਲਾਂ ਨੂੰ ਗੱਲਾਂ ਰਿਸ਼ਤੇਦਾਰ ਜਿਹੜੇ ਲੋਕਲ ਠੀਕ ਹੈ, ਸਭ ਦੀ ਆਓ ਭਗਤ ਇੱਕ ਬਰਾਬਰ ਹੀ ਹੁੰਦੀ ਰਿਸ਼ਤੇਦਾਰੀ, ਪਰ ਦੀਦੀ ਦਾ ਜਿਹੜਾ ਸਹੁਰਾ ਟੱਬਰ ਆਣਾ ਨਾ, ਉਹਦੀ ਸੋਭਾ ਅਸੀਂ ਕਰਵਾਣੀ ਹੈ।
ਮੇਰੀ ਗੱਲ ਸੁਣੋ, ਕਰ ਲਵਾਂਗੇ ਆਪਾਂ ਭੈਣ ਦਾ ਤੁੰਬਾਈਆਂ ਗੱਲਾਂ ਨਾ ਲੋਕੀ ਕਰਨ ਮੁੜ ਕੇ ਕਿ ਆਖੇ ਧੀਆਂ ਭੈਣਾਂ ਦਾ ਖਾ ਲਿਆ, ਤੁਹਾਨੂੰ ਤੇ ਕਿਸੇ ਨੇ ਕੁਝ ਕਹਿਣਾ ਨਹੀਂ, ਸਾਨੂੰ ਕਹਿਣਾ।
ਪਤਾ ਨਹੀਂ ਮੈਂ ਤੇ ਤੇਰੇ ਨਾ ਨਾ ਨਾ,
ਇਹੋ ਕਿਸੇ ਨੇ ਕਹਿ ਕੇ ਲਗਾ ਆ ਲੈ ਉਹ ਜਾਂਦੇ ਈ ਭੈਣ ਕੋਲੋਂ ਪੈਸੇ ਖਾਣ ਵਾਲੇ ਜਾਂ ਭੈਣ ਦਾ ਸੋਨਾ ਖਾਣ ਵਾਲੇ, ਸਾਡੀ ਬੇਇੱਜ਼ਤੀ ਹੋਣੀ ਆ।
ਸਹੀ ਕਿਹਾ ਈ ਸੇਵਕ। ਸੇਵਕ, ਕੁਝ ਲੋਕ ਸਮਾਜ 'ਚ ਹੈਗੇ ਨੇ ਜੋ ਆਪਣੀਆਂ ਧੀਆਂ ਭੈਣਾਂ ਦਾ ਨਾ ਹੱਕ ਖਾ ਜਾਂਦੇ ਨੇ, ਜਾਂ ਉਹਨਾਂ ਕੋਲੋਂ ਉਧਾਰੀਆਂ ਲੈ ਕੇ ਜਾਂ ਉਹਨਾਂ ਦੇ ਨਾਲ ਕੋਈ ਕੰਮਕਾਰ ਕਰਕੇ ਨਾ ਪੈਸਾ ਮਾਰ ਲੈਂਦੇ ਨੇ।
ਮਾਰ ਲੈ।
ਮੈਨੂੰ ਤੇ ਉਹ ਨਹੀਂ ਸਮਝ ਆਉਂਦਾ ਜਿਹੜੀਆਂ ਉਹ ਭਰਜਾਈਆਂ ਵੀ ਹੁੰਦੀਆਂ ਵਿੱਚ ਰਲੀਆਂ। ਸਭ ਤੋਂ ਜ਼ਿਆਦਾ ਗੁਨੇਗਾਰ ਮੈਂ ਕਹਿੰਦੀ ਉਹ ਭਰਜਾਈ ਹੁੰਦੀ ਹੈ, ਜਿਹੜੀ ਆਪਣੇ ਬੰਦੇ ਨੂੰ ਸਮਝਾਉਂਦੀ ਨਹੀਂ ਕਿ ਤੂੰ ਆਪਣੀ ਭੈਣ ਦਾ ਜਿਹੜਾ ਪੈਸਾ ਲਿੱਤਾ ਈ, ਜਾਂ ਉਹਦੇ ਕੋਲ ਕੋਈ ਸਗਨ ਲਿੱਤਾ ਈ, ਜਾਂ ਮੰਨ ਲਾ ਉਹਦੇ ਨਾਲ ਕੋਈ ਕੰਮ ਕਰਕੇ ਪੈਸੇ ਲਿੱਤੇ, ਉਹਨੂੰ ਦੇ। ਕਿਹੜੀ ਨੀਂਦ ਸੁੱਖ ਦੀ ਸੋ ਜਾਂਦੇ ਲੋਕ।
ਮੈਨੂੰ ਪਤਾ ਨਹੀਂ, ਮੈਂ ਦੀਦੀ ਇਹ ਚ ਸੋਚਦਾ ਹਾਂ
ਫੇਰ ਅੱਗੋਂ ਬੱਚੇ ਵੀ ਉਹਨਾਂ ਦੇ, ਬੱਚੇ ਖਾਂਦੇ ਪੀਂਦੇ ਸੌ ਬਿਮਾਰੀਆਂ ਦੇ ਹੱਕਦਾਰ ਬਣ ਜਾਂਦੇ ਨੇ।
ਬੰਦੇ ਆ, ਵੇਖੋ ਇੱਧਰ ਵੇਖੋ, ਮੈਂ ਆ ਮੈਂ ਭੈਣ ਆਪਣੀ ਕੋ ਪੈਸੇ ਲਏ, ਮੈਂ ਖਾ ਲਾਂ
ਇਹ ਪਚਨੇ ਨਹੀਂ,
ਬਚਨੇ ਕਿੱਥੇ, ਮੈਂ ਦਵਾਂ ਮੈਂ ਨਾ ਦਵਾਂ, ਚੱਲ ਮੈਂ ਚੰਗਾ ਭਲਾ ਤੁਰਿਆ ਫਿਰਿਆ ਲੋ, ਰੱਬ ਨਾ ਕਰੇ ਮੇਰੇ ਨਿਆਣਿਆਂ ਨੇ ਗਾਂਹ ਔਖੇ ਹੋਣਾ ਹੈ।
ਪਰ ਜ਼ਰੂਰੀ ਨਹੀਂ ਉਹ ਸਜ਼ਾ ਅੱਜ ਹੀ ਮਿਲੇਗੀ, ਉਹ ਪਤਾ ਨਹੀਂ ਕਿੱਥੇ ਜਾ ਕੇ ਮਿਲਣੀ।
ਇਹ ਚੀਜ਼ਾਂ ਅੱਗੇ ਆਉਂਦੀਆਂ, ਕੋਈ ਪਤਾ ਨਹੀਂ,
ਤਦੇ ਸੇਵਕ ਤੂੰ ਵੀ ਜ਼ੋਰ ਲਾ, ਮੈਂ ਵੀ। ਜੇ ਧੀ ਨੇ ਦਸ ਦੇਣੇ ਆ ਨਾ, ਤੇ ਉਹਨੂੰ ਇੱਕੀ ਕਰਕੇ ਤੋਰਨਾ ਹੀ।
ਤੋਰਨਾ ਪੈਣਾ।
ਠੀਕ ਹੈ, ਚੱਲੀਏ ਫਿਰ, ਮੈਂ ਤੇਰੇ ਭਾਜੀ ਨੂੰ ਫੋਨ ਕਰਾਂ ਪਹਿਲਾਂ।
ਚਲੋ ਫਿਰ ਕੋਈ ਨਹੀਂ। ਹੋ ਮੈਨੂੰ ਸੱਚ ਸਾਈ ਦੋ ਹਲਵਾਈ ਨੂੰ ਦੇਣੀ ਆ, ਛੇਤੀ ਕਰੋ।
ਹਾਂ ਹਾਂ, ਦੋ ਮਿੰਟ ਦੇ ਆ ਮੇਰੇ ਨਾਲ ਹੀ। ਹਾਂਜੀ, ਓਹੋ ਦੁਬਾਰਾ ਫੋਨ ਤਾਂ ਕਰ ਲਿਆ ਸੀ। ਮੇਰੀ ਗੱਲ ਸੁਣੋ, ਸੇਵਕ ਨੇ ਜਾਣਾ ਹਲਵਾਈ ਕੋਲ ਤੇ ਕੁਝ ਸਮਾਨ ਰਹਿ ਗਿਆ ਵੈ, ਤੇ ਉਹਦਾ ਮੈਨੂੰ ਚਾਹੀਦਾ ਵਾ ਥੋੜਾ ਐਡਵਾਂਸ ਪੰਜਾਹ ਹਜ਼ਾਰ ਰੁਪਇਆ ਕਰ ਦੋ। ਮੇਰੇ ਕੋਲ ਜਿਹੜੇ ਪੈਸੇ ਵਰਤੇ ਗਏ ਸੀ। ਨਾਲ ਦੀਦੀ ਹੋਣੀ ਪਹੁੰਚ ਗਏ ਜੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਪੂਰੀ ਸੇਵਾ ਕਰਾਂਗੀ। ਦੱਸੋ, ਤੁਹਾਡੀ ਜ਼ਿਆਦਾ ਭੈਣ ਹੈ? ਹਾਂਜੀ ਹਾਂਜੀ, ਨਾਲ ਦੀਦੀ ਨੇ ਨਾ ਸੁੱਚੀ ਚੀਜ਼ ਮੂੰਹੋਂ ਹੀ ਮੰਗੀ ਹੈ, ਤੇ ਚਲੋ ਕੋਈ ਨੀ, ਧੀਆਂ ਨੂੰ ਦਿੱਤੇ ਕਿਹੜਾ ਥੁੜਦਾ ਹੈਗਾ ਜੇ, ਸੀਸਾਂ ਹੀ ਦਿੰਦੀਆਂ ਨੇ, ਦੂਣਾ ਰੱਬ ਦੇ ਦਿੰਦਾ ਵੈ। ਹਾਂਜੀ ਹਾਂਜੀ, ਉਹ ਤੁਸੀਂ ਆਪੇ ਲੈਣ ਆ।
ਆਵਾਜ਼ ਕਿਉਂ ਠੰਡੀ ਜਿਹੀ ਪੈ ਗਈ ਹੈ? ਬੋਲਦੇ ਨਹੀਂ ਜੇ ਤੁਸੀਂ? ਕੀ ਕੀ ਬੋਲੀ ਜਾਂਦੇ ਹੋ? ਦਿਮਾਗ ਖਰਾਬ, ਮਜ਼ਾਕ ਨਾ ਮੈਨੂੰ ਇਹੋ ਜਿਹਾ ਕਰੋ। ਮੇਰੀ ਗੱਲ ਸੁਣ ਲਓ, ਐਦਾਂ ਦਾ ਮਜ਼ਾਕ ਦੁਬਾਰਾ ਨਾ ਕਰਿਓ। ਜੇ ਮਜ਼ਾਕ ਹੈਗਾ ਨਾ, ਤੈਨੂੰ ਹੁਣੇ ਖਤਮ ਕਰੋ। ਰਿਸ਼ਤੇਦਾਰੀ ਨੂੰ ਕੀ ਜਵਾਬ ਦਵਾਂਗੇ? ਹੋ ਸਾਡੇ ਜਲੀਲ ਹੋ ਜਾਂਗੇ। ਸਾਰੇ ਰਿਸ਼ਤੇਦਾਰਾਂ ਨੂੰ ਪਤਾ ਵੈ ਆਂਦੇ ਬੁੱਧਵਾਰ ਫੰਕਸ਼ਨ ਹੈਗਾ, ਕੀ ਕਰੀ ਆਂਦੇ ਤੁਸੀਂ? ਤੇ ਫਿਰ ਹੱਥ 'ਚ ਪਹਿਲਾਂ ਪੈਸੇ ਸਾਰੇ ਰੱਖ ਕੇ ਫਿਰ ਤਰੀਕ ਤੈਅ ਕਰਨੀ ਸੀ। ਇਹ ਤਾਂ ਉਹੀ ਹੋ ਗਿਆ ਨਾ, ਬੂਹੇ ਬਰਾਤ ਤੇ ਕੁੜੀ ਗਾਇਬ। ਆ ਕੀ ਕਰਤਾ ਜੇ? ਅੱਛਾ, ਮੈਂ ਕਦੀ ਦੀਦੀ ਕੋ ਮੰਗੇ ਨਹੀਂ ਜੇ ਉਧਾਰੇ ਪੈਸੇ, ਮੈਨੂੰ ਸ਼ਰਮ ਆਂਦੀ ਹੈ। ਅੱਛਾ ਅੱਛਾ, ਹਾਂ, ਉਹ ਤਾਂ ਤੇ ਆਪਣੀ ਹੈ। ਬਿਲਕੁਲ ਨਹੀਂ, ਉਹਨਾਂ ਨੇ ਕਦੀ ਮਾਨ ਸਮਾਨ ਤੋਂ ਕਮੀ ਨਹੀਂ ਰੱਖੀ। ਹਾਂਜੀ ਹਾਂਜੀ, ਚਲੋ ਕਹਿ ਕੇ ਵੇਖ ਲੈਣੀ ਆ। ਠੀਕ ਹੈ ਜੀ, ਠੀਕ ਹੈ, ਓਕੇ।
ਕੀ ਹੋ ਗਿਆ? ਤੁਸੀਂ ਬੜੇ ਕੰਬਣ ਲੱਗ ਪਏ ਜੇ ਇੱਕਦਮ।
ਲੀ ਬੋਲ ਸੇਵਕ, ਦੀਦੀ ਸੁਣ ਲੈਣਗੇ।
ਉਹ ਕੀ ਹੋਇਆ?
ਜਿਹੜੀ ਤੇਰੇ ਭਾਜੀ ਨੂੰ ਆਣੀ ਨਹੀਂ ਸੀ ਰਕਮ, ਸਾਢੇ ਛੇ ਲੱਖ ਰੁਪਈਆ, ਉਹ ਫਸ ਗਿਆ।
ਹਾਂ,
ਹਾਂ, ਉਹ ਪੈਸੇ ਫਸ ਗਏ ਨੇ।
ਤੇ ਹੁਣ
ਮੈਨੂੰ ਤਾਂ ਖੁਦ ਘਬਰਾਹਟ ਹੋਈ ਜਾਂਦੀ, ਕਰਾਂਗੇ ਕੀ? ਇਸ ਔਖੇ ਵੇਲੇ ਸਾਡੇ ਨਾਲ ਕੌਣ ਖਲੋਏਗਾ? ਕਿੰਨੂੰ ਮੈਂ ਆਪਣੇ ਪੇਕੇ ਤੱਕ ਨਹੀਂ ਕਹਿ ਸਕਦੀ।
ਮੇਰੀ ਗੱਲ ਸੁਣੋ, ਆ ਗਿਆ ਨਾ ਟਾਈਮ ਉਹ। ਮੈਂ ਤੁਹਾਨੂੰ ਕੀ ਕਹਿੰਦਾ ਹੁੰਨਾ ਕਿ ਭਾਬੀ ਪੈਸਾ ਸਾਂਭ ਲਓ, ਨਾ ਫਜ਼ੂਲ ਖਰਚੀ ਕਰੋ, ਪੈਸਾ ਸਾਂਭ ਲਓ। ਪਰ ਨਹੀਂ, ਤੁਸੀਂ ਕਿਸੇ ਦੀ ਨਹੀਂ ਸੁਣਦੇ ਹੁੰਦੇ।
ਸੇਵ
ਤੁਸੀਂ ਬਸ ਜਿੱਥੇ ਕੋਈ ਨਹੀਂ ਉੱਥੇ ਪੈਸੇ ਖਰਚੀ ਚੱਲੋ, ਆਹ ਲੈ ਫਲਾਣਾ ਤੂੰ ਵੀ ਲੈ ਲਾ, ਆਹ ਲੈ ਤੂੰ ਵੀ ਲੈ ਲਾ। ਹੁਣ ਮੈਂ ਇੱਕ ਮਿੰਟ, ਮੈਂ ਤੁਹਾਨੂੰ ਕੀ ਕਹਿਣ ਡਿਆ ਵੀ ਪ੍ਰੋਗਰਾਮ ਨਾਰਮਲ ਕਰ ਲਓ।
ਸੇਵਕ
ਕਿਹਾ ਸੀ ਨਾ ਮੈਂ, ਕਿਲੋ ਕਿਲੋ ਦੇ ਡੱਬੇ ਤੁਸੀਂ ਸਾਰਿਆਂ ਨੂੰ ਪਹੁੰਚਾ ਤੇ ਕਿੱਥੇ ਕੰਮ ਉਹ ਪਹੁੰਚਿਆ ਹੋਊਗਾ? ਕੋਈ ਗਲੀ ਮਹੱਲਾ, ਕੋਈ ਤੁਸੀਂ ਰਿਸ਼ਤੇਦਾਰ ਨਹੀਂ ਛੱਡਿਆ। ਫਿਰ ਜੇ ਰਿਸ਼ਤੇਦਾਰ ਦੇ ਰਿਸ਼ਤੇਦਾਰ ਗਾਂਹ ਤੁਸੀਂ ਉਹਨਾਂ ਨੂੰ ਪਹੁੰਚਾਏ ਆ, ਇੰਨਾ ਤੁਸੀਂ ਕੰਮ ਖਰਚਾ ਵੀ ਇੱਥੇ ਵੀ ਪਾਤਾ, ਹੋਰ ਵੀ ਖਰਚਾ। ਹੁਣ ਖਰਚਾ ਕਿੱਥੋਂ ਕਰਨਾ ਹੈ? ਜੇ ਪੈਸਾ ਸਾਂਭਿਆ ਹੁੰਦਾ ਤਾਂ ਆਪਣੇ ਕੰਮ ਆਉਂਦਾ ਅੱਜ।
ਸੇਵਕ ਸੇਵਕ, ਪ੍ਰਾਪਰਟੀਆਂ ਹੀ ਬਣਾਈਆਂ, ਗਹਿਣਾ ਹੀ ਬਣਾਇਆ, ਕੁਛ ਇੱਧਰ ਉੱਧਰ ਥੋੜੀ ਜਾਇਆ ਕੀਤਾ ਵਾ।
ਤੇ ਹੁਣ ਕੀ ਕਰਨਾ?
ਤੇਰੇ ਭਾਜੀ ਕਹਿੰਦੇ ਨੇ ਦੀਦੀ ਨਾਲ ਗੱਲ ਕਰ ਲਾ, ਮੈਂ ਆ ਕੇ ਦੇ ਦਾਂਗਾ।
ਹਾਂ, ਦੀਦੀ ਨਾਲ ਗੱਲ।
ਕਿਉਂਕਿ ਉੱਥੋਂ ਅਗਰ ਗੂਗਲ ਪੇ ਵਗੈਰਾ ਕੁਝ ਕਰਨਗੇ ਨਾ ਸਿਸਟਮ, ਤੇ ਉਹਨਾਂ ਨੂੰ ਮਤਲਬ ਟੈਕਸ ਵਗੈਰਾ ਕੋਈ ਕੱਟਿਆ ਜਾਣਾ ਕੁਝ ਹੋਏਗਾ। ਇੱਥੋਂ ਵਾਲੇ ਪੈਸੇ ਫਸ ਗਏ ਨੇ।
ਚੱਲ,
ਭੈਣ ਹੀ ਹੈ, ਤੂੰ ਕਰ ਹਾਂ ਗੱਲ।
ਮੈਂ ਨਹੀਂ ਕਰਨੀ, ਤੁਸੀਂ ਆਪੇ ਗੱਲ ਕਰੋ ਨਾਲੇ। ਹਾਂ, ਵੈਸੇ ਵੀ ਯਾਰ ਦੀਦੀ ਕੋ ਹੈਗੇ ਚਾਰ ਪੈਸੇ ਦੇ ਦੇਣੇ ਆ, ਭੈਣਾਂ ਕਿਹੜਾ ਭਰਾਵਾਂ ਨੂੰ ਨਾ ਕਰਦੀਆਂ।
ਦੇ ਦੇਣੇ ਹਾਂ। ਨਾਲ ਆਪਾਂ ਉਹਨਾਂ ਦੇ ਰੱਖਣੇ ਵੀ ਨਹੀਂ।
ਹੂੰ।
ਅਸੀਂ ਉਸੇ ਵੇਲੇ ਇਹਨਾਂ ਨੇ ਬੁੱਧਵਾਰ ਤੋਂ ਪਹਿਲਾਂ ਐਤਵਾਰ ਆਣਾ ਨਾ, ਐਤਵਾਰ ਬਾਅਦ ਚ ਪਾਣੀ ਪਿਆਉਂਗੀ। ਮੈਂ ਕਹੂੰਗੀ ਪਹਿਲਾਂ ਭੈਣ ਦੇ ਪੈਸੇ ਦਿਓ।
ਮੈਂ ਕਹਿਣ ਤੇ ਡਿਆ ਵੀ ਭੈਣਾਂ ਤੇ ਵੀ ਭਰਾਵਾਂ ਨੂੰ ਪੈਸੇ ਦੇ ਹੀ ਦਿੰਦੀਆਂ ਹੁੰਦੀਆਂ, ਉਹਨਾਂ ਥੋੜਾ ਨਾ ਕਰਨੀ ਭੈਣਾਂ ਨੇ।
ਭਰਾ ਜਿਹੜੇ ਹੁੰਦੇ ਨਾ, ਉਹ ਕਈ ਮਾਰਦੇ ਨੇ, ਪਰ ਤੁਸੀਂ ਦੋਨੋਂ ਨਹੀਂ ਮਾਰ ਸਕਦੇ।
ਉਹ ਅਸੀਂ ਕਿੱਥੇ ਹੀ ਪਤਾ ਹੁੰਦਾ ਆਪਣੇ ਸੁਭਾਅ ਦਾ। ਚਲੋ ਫਿਰ ਤੁਸੀਂ ਕਰਕੇ ਆਓ, ਜਾਓ ਗੱਲ।
ਚੱਲ ਮੈਂ ਗੱਲ ਕਰਾਂ। ਚੱਲ ਠੀਕ ਹੈ, ਫਿਰ ਨਾਲ ਹੀ ਤੈਨੂੰ ਸਾਈ ਫੜਾ ਦੇਣੀ ਹੈ।
ਹਾਂ, ਹਲਵਾਈ ਹਲਵਾਈ ਮੇਰੇ ਘਰ ਤੇ ਹੋ ਗਿਆ ਜੀ।
ਠੀਕ ਹੈ, ਠੀਕ ਹੈ।
ਠੀਕ।
ਕੀ ਹੋਇਆ?
ਜੇ ਕੋਈ ਗੱਲ ਕਹਿਣੀ ਆ ਤੇ ਕਹਿ ਦੇ।
ਦੀਦੀ
ਆ ਜਦੋਂ ਤੂੰ ਹੱਥ ਦੇ ਮਲਦੀ ਆ ਨਾ, ਮੈਨੂੰ ਪਤਾ ਲੱਗ ਜਾਂਦਾ ਵਾ ਕਿ ਤੂੰ ਮੈਨੂੰ ਕੁਛ ਕਹਿਣਾ ਵਾ।
ਦੀਦੀ, ਆ ਵੇਖੋ, ਤੁਸੀਂ ਸ਼- ਹੱਥੀਂ ਮੈਨੂੰ ਵਿਆਹ ਕੇ ਲਿਆਏ, ਤੁਸੀਂ ਮੇਰਾ ਸਾਰਾ ਹਾਵ ਭਾਵ ਸਮਝਦੇ ਹੋ ਹਰ ਗੱਲ ਦਾ। ਫੋਨ 'ਚ ਮੇਰੀ ਆਵਾਜ਼ ਧੀਮੀ ਹੋਵੇ, ਉੱਚੀ ਹੋਵੇ, ਝੱਟ ਪਤਾ ਕਰ ਲੈਂਦੇ ਹੋ। ਤੁਹਾਨੂੰ ਸਾਡੇ ਤੇ ਭਰੋਸਾ ਦੇਗਾ ਨਾ ਹਰ ਗੱਲ ਦਾ।
ਅੰਜੂ, ਹੋਇਆ ਕੀ ਆ, ਦੱਸ ਤੇ ਸਹੀ।
ਐਦਾਂ ਮੈਂ ਕਿ ਜਿਹੜਾ ਪ੍ਰੋਗਰਾਮ ਰੱਖਿਆ ਨਾ ਅਸੀਂ ਨਾ, ਕਿਸੇ ਰਕਮ ਆਣੀ ਸੀ ਕਿਤੋਂ ਕੋਈ, ਉਹਦੇ ਸਿਰ ਤੇ ਰੱਖਿਆ ਸੀ।
ਅੱਛਾ।
ਅੱਧੇ ਪੈਸੇ ਆ ਗਏ ਸੀ ਢਾਈ ਲੱਖ, ਉਹਦਾ ਖਰਚਾ ਹੋ ਵੀ ਗਿਆ। ਬਾਕੀ ਨਾ ਛੇ ਲੱਖ ਰੁਪਈਆ ਆਉਣ ਵਾਲਾ ਸੀ, ਉਹ ਅਚਾਨਕ ਹੀ ਰਕਮ ਫਸ ਗਈ ਹੈ। ਹਜੇ ਉਹਨਾਂ ਨੇ ਦੋ ਤਿੰਨ ਦਿਨ ਮੰਗ ਲਏ ਤੇ ਇੱਧਰ ਵੀ ਸਾਰੀ, ਜਿਹਦੇ ਕਰਕੇ ਨਾ ਇੱਕਦਮ ਟੈਨਸ਼ਨ ਜੀ ਹੋ ਗਈ ਹੈ। ਵੈਸੇ ਵੀ ਇਹਨਾਂ ਨੇ ਦੋ ਚਾਰ ਦਿਨਾਂ ਨੂੰ ਆ ਜਾਣਾ। ਆਂਦੇ ਦੀਦੀ ਸਭ ਤੋਂ ਪਹਿਲਾਂ ਤੁਹਾਡੀ ਤਲੀ ਤੇ ਪੈਸੇ ਰੱਖਾਂਗੇ। ਦੀਦੀ, ਇੱਕ ਰੁਪਈਆ ਛੇ ਸੱਤ ਲੱਖ ਰੁਪਏ ਦੀ ਮਦਦ ਕਰ ਦਿਓ, ਤੁਹਾਡੇ ਤੋਂ ਇਲਾਵਾ ਕੋਈ ਹੋਰ ਕਰ ਵੀ ਨਹੀਂ ਸਕਦਾ ਜੇ।
ਮੇਰੀ ਗੱਲ ਸੁਣ, ਤੈਨੂੰ ਮੈਂ ਕੋਈ ਟੂੰ ਮਛੱਲਾ ਪਾਉਣ ਨੂੰ ਕਹਿਤਾ ਤੇ ਤੂੰ ਆ ਕੀ ਗੇਮ ਘਮਾਤੀ ਆ? ਨੀ ਨੀ ਭੈਣਾ, ਤੂੰ ਮੈਨੂੰ ਕੁਛ ਨਾ ਪਾਵੀਂ, ਮੈਂ ਤੇ ਵੈਸੇ ਹੀ ਕਹਿ ਬੈਠੀ ਆ, ਹੱਸਣ ਦੀ ਆ ਕਿ ਮੈਂ ਘਰ ਦੀ ਕੱਲੀ ਕੱਲੀ ਧੀ ਆ ਤੇ ਕੱਲੀ ਕੱਲੀ ਇੱਥੋਂ ਦੀ ਭੈਣ ਆ ਤੁਹਾਡੀ, ਤੇ ਮੈਨੂੰ ਕੋਈ ਤੂੰ ਮਛੱਲਾ ਪਾ ਦਿਓ, ਮੈਂ ਵੀ ਜਾ ਕੇ ਵਿਖਾਵਾਂਗੀ ਤੇ ਸੋਹਣੀ ਲੱਗਾਂਗੀ। ਭਾਈ ਮੇਰੇ ਭਤੀਜੇ ਨੇ, ਮੇਰੇ ਭਰਾ ਨੇ ਪਾਇਆ ਵਾ।
ਦੀਦੀ, ਤੁਹਾਨੂੰ ਅਸੀਂ ਇਦਾਂ ਦੇ ਲੱਗਦੇ ਆ ਕਿ ਤੁਹਾਡੇ ਕੋਲ ਲੈ ਕੇ ਅਸੀਂ ਕੋਈ ਕਰਾਂਗੇ ਖਰਚਾ? ਮੈਂ ਤੁਹਾਡੇ ਕੋਲ ਉਧਾਰੀ ਮੰਗਣ ਨਹੀਂ ਆ। ਬੁੱਧਵਾਰ ਦਾ ਫੰਕਸ਼ਨ ਹੈ, ਐਤਵਾਰ ਤੁਹਾਡੇ ਭਰਾ ਨੇ ਇੱਥੇ ਹੋਣਾ ਹੈ। ਐਤਵਾਰ ਉਹਨੂੰ ਪਾਣੀ ਬਾਅਦ ਚ ਪਿਆਵਾਂਗੀ, ਪਹਿਲਾਂ ਤੁਹਾਡੀ ਤਲੀ ਤੇ ਪੈਸੇ ਧਰਾਂਗੀ। ਦੀਦੀ, ਰਕਮ ਫਸ ਗਈ ਹੈ, ਉਹ ਕਹਿੰਦੇ ਮੈਂ ਉੱਥੋਂ ਲੈ ਕੇ ਆਵਾਂਗਾ। ਤੁਸੀਂ ਗਲਤ ਕਿਉਂ ਸੋਚਦੇ ਪਏ ਹੋ? ਔਖਾ ਟਾਈਮ ਹੈ, ਤੋਂ ਸਿਰ ਤੇ ਫੰਕਸ਼ਨ ਹੈ, ਜੇ ਤੁਸੀਂ ਲੋਕ ਸਾਡਾ ਸਾਥ ਨਹੀਂ ਦੋਗੇ ਤੇ ਕੌਣ ਦੇਗਾ ਸਾਡਾ ਸਾਥ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਮੁਸੀਬਤ ਵੇਲੇ ਕਿਹਨੂੰ ਮੈਂ ਕਵਾਂ ਹੁਣ?
ਅੱਛਾ ਅੰਜੂ, ਮੈਨੂੰ ਪਤਾ ਲੱਗ ਗਿਆ ਵੀ ਤੂੰ ਸੱਚ ਹੀ ਬੋਲਣ ਡਈ ਆ, ਪਰ ਹੁਣ ਤੂੰ ਸੱਚ ਮੰਨ ਤੇ ਭਾਵੇਂ ਮੰਨ ਝੂਠ। ਹੁਣ ਉੱਥੇ ਤੇਰੇ ਭਾਜੀ ਨੇ ਜੇ ਨਵੇਂ ਨਵੇਂ ਟਰਾਲੇ ਪਾਏ ਆ ਦੋ ਤਿੰਨ, ਤੇ ਅਸੀਂ ਤੇ ਜੋ ਪੈਸਾ ਧੇਲਾ ਸੀ ਤੇ ਉੱਥੇ ਲਾ ਬੈਠੇ ਆ, ਤੇ ਮੈਨੂੰ ਪਤਾ ਵਾ ਵੀ ਮੈਂ ਉੱਥੋਂ ਤਿਆਰੀ ਕਰਕੇ ਤੇ ਐ ਨੂੰ ਕਿੱਦਾਂ ਤੁਰੀ ਆ।
ਅੱਛਾ।
ਸਿਰਫ ਨਾ ਤੁਸੀਂ ਮੇਰੇ ਨਾਲ ਪਹਿਲੇ ਸਲਾਹ ਕੀਤੀ ਤੇ ਨਾ ਮੈਨੂੰ ਇਨਫੋਰਮ ਕੀਤਾ ਵੀ ਅਸੀਂ ਪੱਗਾਂ ਇੱਕਦਮ ਧਰਾਉਣੀਆਂ ਜੋ ਵੀ ਆ। ਫਿਰ ਵੀ ਮੈਂ ਉਹਨਾਂ ਦੇ ਗਲ 'ਚ ਗੂਠ ਦੇ ਕੇ ਤੇ ਸਾਰਾ ਕੁਝ ਬਣਾ ਕੇ ਲੈ ਕੇ ਆਈ ਆ ਵੀ ਨਹੀਂ ਭਾਈ, ਮੇਰੀ ਰਹਿ ਨਹੀਂ ਆਉਂਦੀ, ਮੈਨੂੰ ਆ ਚੀਜ਼ਾਂ ਚਾਹੀਦੀਆਂ। ਖਰੇ ਮੈਂ ਕਿੱਦਾਂ ਲੈ ਕੇ ਆਈ ਆ, ਮੈਂ ਹੀ ਜਾਣਦੀ ਆ। ਤੇ ਬਾਊ, ਇਹ ਹੁਣ ਕੰਮ ਨਹੀਂ ਹੋਣਾ, ਹੈਲਪ ਵਾਲੀ ਗੱਲ ਨਹੀਂ ਜੇ ਹੈਗੀ ਇਹ। ਤੁਸੀਂ ਹੁਣ ਹੋਰ ਕਿਸੇ ਕੋ, ਆਪਣੇ ਕੋਈ ਭੈਣ ਭਰਾ ਕੋ, ਕਿਸੇ ਕੋ ਭਾਵੇਂ ਆਪਣੇ ਪੇਕਿਆਂ ਲੋ ਪੁੱਛ ਲੈ, ਕਿਸੇ ਭੈਣ ਕੋ, ਕਿਸੇ ਭਰਾ ਕੋ, ਸਾਡੇ ਹੱਥ ਖੜੇ ਹੀ। ਹਾਂ, ਜੇ ਤੂੰ ਪਹਿਲੇ ਦੱਸਦੀ ਨਾ ਤੇ ਮੈਂ ਤੇਰੇ ਭਾਜੀ ਨੂੰ ਕਹਿੰਦੀ, ਭਾਈ ਤੁਸੀਂ ਆਪਣਾ ਕੰਮ ਲੇਟ ਕਰ ਲਿਓ, ਉਹਨਾਂ ਨੂੰ ਹੈਲਪ ਦੇ ਦਿਓ, ਕੋਈ ਨਹੀਂ ਉਹ ਦੇਣਗੇ ਤਾਂ ਉਧਰ ਉਧਰ ਕਰ ਲਿਓ। ਪਰ ਗਲਤ ਨਾ ਸਮਝੀ ਪਲੀਜ਼।
ਦੀਦੀ, ਤੁਹਾਨੂੰ ਪਤਾ ਸੀ ਧੀਆਂ ਦਾ ਤੇ ਕਦੀ ਇੱਕ ਰੁਪਈਆ ਵੀ ਨਹੀਂ ਕਦੀ ਰੱਖਿਆ। ਤੇ ਦੂਜੀ ਗੱਲ ਮੇਰੇ ਪੇਕਿਆਂ ਦੀ, ਹੂੰ, ਮੇਰੇ ਪੇਕੇ ਤੁਹਾਡੇ ਕੋਲ ਕੀ ਲੁਕਿਆ? ਔਖੇ ਵੇਲੇ ਤੇ ਉਹ ਮੇਰਾ ਹੱਥ ਫੜ ਲੈਣ, ਇਹ ਤੇ ਬਸ ਦਿਖਾਵੇ ਨੂੰ ਹੈ ਰਿਸ਼ਤਾ।
ਲੈ ਅੰਜੂ, ਵਰਤਣੇ ਹੀ ਆ ਥੋੜੇ ਦਿਨਾਂ ਬਾਅਦ, ਤੂੰ ਸਾਨੂੰ ਵੀ ਦੇਣੇ ਆ ਤੇ ਉਹਨਾਂ ਨੂੰ ਦੇ ਦੀ, ਇਹਦੇ ਚ ਕਿਹੜੀ ਗੱਲ ਆ, ਡੰਗ ਹੀ ਟਪਾਉਣਾ।
ਨਹੀਂ ਦੀਦੀ, ਉਹਨਾਂ ਕੋਲ ਹੋਣਗੇ ਵੀ ਨਾ, ਉਹ ਮੈਨੂੰ ਨਹੀਂ ਦੇਣਗੇ ਮੁਸੀਬਤ ਵੇਲੇ। ਉਹ ਕੋਈ ਨਾ ਕੋਈ ਬਹਾਨਾ ਰੱਖ ਲੈਣਗੇ। ਤੁਹਾਡੇ ਅੱਗੇ ਤੇ ਕੋੜਾ ਕੋਰਾ ਸੱਚ ਹੈਗਾ ਵੈ ਕਿ ਉਹ ਮੇਰੇ ਨਾਲ ਕਿੱਦਾਂ ਆਉਂਦੇ ਨੇ, ਸਿਰਫ ਉੱਤੋਂ ਉੱਤੋਂ ਵਰਤਦੇ ਨੇ ਕਿ ਜੇ ਮੁਸੀਬਤ ਪੈ ਜੇ ਤੇ ਅੰਜੂ ਦਾ ਸਾਥ ਦੇ ਦੇਣ। ਉਹਨਾਂ ਨੂੰ ਹੁੰਦਾ ਅੰਜੂ ਕਿਤੇ ਪੈਸੇ ਰੱਖ ਹੀ ਨਾ ਲਵੇ, ਔਰ ਮੈਂ ਮੈਂ ਕਦੀ ਕਿਸੇ ਦਾ ਦਵਾਨਾ ਨਾ ਰੱਖਾਂ। ਚਲੋ ਕੋਈ ਗੱਲ ਨਹੀਂ ਦੀਦੀ, ਮੈਂ ਕੋਈ ਨਾ ਕੋਈ ਰਸਤਾ ਕੱਢਦੀ ਹਾਂ। ਤੁਸੀਂ ਜਾਓ ਆਰਾਮ ਕਰੋ, ਮੈਂ ਰੋਟੀ ਰੋਟੀ ਬਣਾਉਂਦੀ ਹਾਂ।
ਮੈਨੂੰ ਗਲਤ ਨਾ ਸਮਝੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ।
ਵੇਖ ਲੈ ਅੱਜ ਮੈਂ ਅੱਜ ਤੇ ਆਪਣੇ ਵੀ ਨਹੀਂ ਕੰਮ ਆਏ।
ਸੇਵਕ, ਮੁਸੀਬਤ ਵੇਲੇ ਨਾ ਅਸੀਂ ਸੋਚਦੇ ਹਾਂ ਕਿ ਭੈਣ ਭਰਾ ਬੜੇ ਸੌਖੇ ਨੇ, ਚਲ ਸਾਡਾ ਹੱਥ ਫੜ ਲੈਣਗੇ, ਅਸੀਂ ਤੇ ਦੇ ਹੀ ਦੇਵਾਂਗੇ ਪੈਸੇ। ਪਰ ਔਖੇ ਵੇਲੇ ਨਾ ਇੱਕ ਰੱਬ ਤੇ ਇੱਕ ਤੁਹਾਡਾ ਆਪਣਾ ਕਮਾਇਆ ਹੋਇਆ ਕੁਝ ਤੇ ਤੁਹਾਡਾ ਹੌਸਲਾ ਹੀ ਕੰਮ ਆਉਂਦਾ ਹੈ, ਕੋਈ ਕੰਮ ਨਹੀਂ ਆਉਂਦਾ।
ਇਹੋ ਕੰਮ ਆਉਣਾ ਹੈ। ਮੇਰੀ ਗੱਲ ਸੁਣੋ, ਚਲੋ ਮੰਨਿਆ, ਚੱਲ ਮੈਂ ਮੰਨਦਾ ਵੀ ਤੁਸੀਂ ਫਜ਼ੂਲ ਖਰਚੀ ਕਰਦੇ ਰਹੇ, ਫਜ਼ੂਲ ਖਰਚੀ ਦੇ ਨਾਲ ਇੱਕ ਕੰਮ ਵਧੀਆ ਤੇ ਕਰਦੇ ਰਹੇ ਆਪਾਂ, ਪ੍ਰਾਪਰਟੀ, ਗਹਿਣਾ, ਕੀ ਕੁਝ ਬਣਾ ਲਿਆ ਆਪਾਂ।
ਹਾਂ ਸੇਵਕ,
ਤੇ ਇਹ ਔਖੇ ਵੇਲੇ ਇਹੋ ਕੰਮ ਆਉਣਾ ਹੈ। ਨਾਲੇ ਔਖੇ ਵੇਲੇ ਇੱਕ ਚੀਜ਼ ਵੇਖ ਲਈ ਨਾ, ਆਪਣੇ ਨਹੀਂ ਕੰਮ ਆਏ, ਆਪਣਾ ਆਪ ਕੰਮ ਆਇਆ।
ਲੈ ਸੇਵਕ, ਸਹੀ ਕਿਹਾ ਈ ਸੇਵਕ।
ਆਪਣਿਆਂ ਤੇ ਆਸ ਰੱਖਦੇ ਨਾ ਆਪਾਂ ਉਹਨੂੰ ਨੰਗ ਹੋ ਕੇ ਬੈਠੇ ਰਹਿਣਾ, ਆਪਾਂ ਮੂੰਹ ਚੁੱਕ ਕੇ ਵਹਿੰਦੇ ਰਹਿਣਾ, ਬੇਇੱਜ਼ਤੀ ਕਰਾ ਲੈਣੀ। ਚੱਲ ਰੱਖਿਆ ਫੰਕਸ਼ਨ ਵਧੀਆ, ਤੁਸੀਂ ਰੱਖ ਲਿਆ ਵੱਡਾ, ਠੀਕ ਆ। ਹੁਣ ਆਪਣੀ ਬੇਇੱਜ਼ਤੀ ਨਾ ਜਾਂ ਹੋਊਗੀ ਜੇ ਆਪਾਂ ਆਪਣਾ ਸੋਨਾ ਸੋਨਾ ਵੇਚਤਾ।
ਸੇਵਕ, ਤੇਰੇ ਭਾਜੀ ਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ, ਮੇਰੇ ਕੋਲ ਮੇਰਾ ਸੈੱਟ ਹੈਗਾ, ਮੈਂ ਉਹ ਵੇਚ ਦੇਣੀ ਹੈ।
ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ। ਮੇਰੀ ਗੱਲ ਸੁਣੋ, ਜ਼ਰੂਰੀ ਹੈ ਸੈੱਟ ਵੇਚਣਾ? ਬਾਹਰੋਂ ਮੈਨੂੰ ਚੈਨੀ ਲੈ ਕੇ ਦਿੱਤੀ ਵੀਰੇ ਨੇ, ਗਹਿਣੇ ਰੱਖ ਲੈਨੇ ਆਪਾਂ, ਵੇਚਣਾ ਜ਼ਰੂਰ ਆ। ਆਹ ਆਹ ਵਿਆਹ ਕਿਹੜੇ ਕੰਮ ਹੈ ਆ?
ਚੁੱਪ ਕਰ ਜਾ, ਤੇਰੇ ਭਰਾ ਨੇ ਤੈਨੂੰ ਚਾਵਾਂ ਨਾਲ ਦਿੱਤਾ ਵਾ।
ਉਹ ਯਾਰ ਮੇਰੀ ਗੱਲ ਸੁਣੋ, ਆਪਾਂ ਗਹਿਣੇ ਪਾਉਣਾ ਹੈ, ਜਦੋਂ ਪੈਸੇ ਆ ਗਏ ਆਪਾਂ ਛਡਾ ਲੈਣਾ।
ਚੱਲ ਏਦਾਂ ਕਰਦੇ ਆ, ਇੱਕ ਚੀਜ਼ ਤੇਰੀ ਗਹਿਣੇ ਪਾ ਲੈਨੇ, ਇੱਕ ਮੇਰੀ ਪਾ ਲੈਨੇ, ਇੰਨੇ ਚ ਹੀ ਹੋ ਜਾਣਾ।
ਔਖੇ ਵੇਲੇ ਕੰਮ ਤੇ ਆਇਆ ਕਿ ਨਹੀਂ ਇਹ? ਬਸ ਆਪਣੇ ਚ ਸੂਤਰ ਆ ਜਾਣਾ ਆਪਣਾ।
ਚੱਲ ਫਿਰ ਚੱਲੀਏ, ਦੀਦੀ ਨੂੰ ਮੈਂ ਰੋਟੀ ਦੇ ਲਾਂ ਜਾਂ ਪਹਿਲਾਂ ਗਹਿਣੇ ਪਾਈਏ?
ਚੱਲ ਆ ਵਧੀਆ ਹੈ। ਪਹਿਲਾਂ ਗਹਿਣੇ ਪਾ ਕੇ ਜਿੱਦਾਂ ਦੀ ਕਰਤੂਤ ਕੀਤੀ ਰੋਟੀ ਦੇਣ ਨੂੰ ਮੇਰਾ ਨਹੀਂ ਜੇ ਦਿਲ ਕਰਨ ਡਿਆ ਆ ਭੈਣ।
ਚੱਲ ਏਦਾਂ ਨਹੀਂ ਬੋਲੀਦਾ, ਭੈਣਾਂ ਨੂੰ ਨਹੀਂ ਏਦਾਂ ਕਹੀਦਾ, ਮਨ 'ਚ ਨਾ ਖੋਟ ਰੱਖ, ਉਹ ਵੀ ਆਪਣੀ ਜਗ੍ਹਾ ਸੱਚੀ ਹੈ।
ਚਲੋ
ਜੇ ਮੁਸੀਬਤ ਪਈ ਹੈ ਤਾਂ ਅਸੀਂ ਆਪ ਹੀ ਵੇਖਣੀ ਹੈ।
ਤੁਸੀਂ ਇਹ ਚੀਜ਼ ਨਹੀਂ ਸੋਚੀ ਕਿ ਜਿਹੜਾ ਤੀਜੇ ਕੁ ਦਿਨ ਜਾਂ ਮਹੀਨੇ ਬਾਅਦ ਕੈਨੇਡਾ ਤੋਂ ਆ ਜਾਂਦੀ, ਉਹਦੇ ਕੋਲ ਰੁਪਈਏ ਨਾ ਹੋਣਗੇ।
ਕੋਈ ਗੱਲ ਨਹੀਂ, ਚੱਲ ਛੱਡ,
ਅਕਲ ਤੇ ਆ ਗਈ ਨਾ? ਮੇਰੀ ਅਕਲ ਛੱਡੋ, ਤੁਹਾਨੂੰ ਤੇ ਆ ਗਈ ਨਾ ਵੀ ਫਜ਼ੂਲ ਖਰਚੀ ਨਹੀਂ ਕਰਨੀ, ਪੈਸਾ ਸਾਂਭਣਾ ਹੈ।
ਠੀਕ ਹੈ ਚਲਿਏ।
ਚਲੋ ਚੱਲੀਏ,
ਔਖਾ ਟਾਈਮ ਆਇਆ ਆਪੇ ਸਾਂਭਣਾ ਮੈਂ, ਕਿਉਂਕਿ ਔਖਾ ਟਾਈਮ ਤੁਹਾਡਾ ਕੋਈ ਨਹੀਂ ਸਾਂਭ ਸਕਦਾ।
ਆਪਣਾ ਆਪ ਸਾਂਭਣਾ ਹੀ ਪੈਂਦਾ। ਚੱਲੀਏ ਅਸੀਂ।
ਤੁਹਾਡਾ ਆਪਣਾ ਹੀ ਕੁਝ ਜੁਗਾੜ ਲਾਇਆ, ਕੁਝ ਜੋੜਿਆ ਪੈਸਾ, ਕਮੇਟੀ, ਜ਼ੇਵਰ, ਪ੍ਰਾਪਰਟੀ, ਬਸ ਰਿਸ਼ਤੇ ਖਲੋਂਦੇ ਨੇ ਕਿ ਅਗਰ ਤੁਸੀਂ ਚੜਾਈਆਂ ਤੇ ਹੋ ਨਾ ਤੇ ਤੁਹਾਡੇ ਨਾਲ ਚੜ ਚੜ ਕੇ ਖਲੋਣਗੇ, ਤੇ ਜੇ ਕਿਤੇ ਤੁਹਾਡੀ ਉਤਰਾਈ ਹੋ ਗਈ ਤੇ ਫਿਰ ਉਹ ਆਪਣਾ ਰਸਤਾ ਕਿਤੇ ਹੋਰ ਨਾਪ ਲੈਂਦੇ ਨੇ।
ਹੂੰ
ਇਸ ਲਈ ਕਿਸੇ ਦੀ ਕਮਾਈ ਤੇ ਕਿਸੇ ਤੇ ਕੋਈ ਉਮੀਦ ਨਾ ਰੱਖੋ, ਆਪਣੀ ਬੱਲੇ ਬੱਲੇ ਤੁਹਾਡੇ ਆਪਣੇ ਹੱਥ ਹੈਗੀ ਜੇ।
ਸਹੀ ਗੱਲ।
ਸੋ ਵੀਡੀਓ 'ਚ ਬੜਾ ਵਧੀਆ ਮੈਸੇਜ ਆਪੇ ਲੱਭਿਓ, ਮੈਸੇਜ ਨੂੰ ਕਮੈਂਟ ਵਿੱਚ ਦੱਸਿਆ ਜਾਵੇ ਔਰ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਔਰ ਛੋਟੀ ਜਿਹੀ ਬੈਲ ਕੀਤੀ ਜਾਵੇ, ਸਬਸਕ੍ਰਾਈਬ ਵੀ ਕੀਤਾ ਜਾਵੇ ਔਰ ਸੇਵਕ ਦੀ ਸਤਿ ਸ੍ਰੀ ਅਕਾਲ ਲਿੱਤੀ ਜਾਵੇ ਸਾਡੀ।
ਟੁਨ ਨਹੀਂ, ਇੱਧਰ ਸਤਿ ਸ੍ਰੀ ਅਕਾਲ, ਮੇਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਾਏ ਬਾਏ।
ਠੀਕ ਹੈ ਜੀ। ਮੈਂ ਵੇਖਿਆ ਕਈਆਂ ਲੋਕਾਂ ਕੋ ਨਾ ਚੌਲਾਂ ਦੀ ਡੱਬੀ ਨਹੀਂ ਖੁੱਲਣ ਦੀ, ਤੇ ਜੇ ਡੱਬੀ ਖੋਲ ਲਿਆ ਤੇ ਉਹਦੇ ਚੋਂ ਸਮੈਲ ਸੁੰਘਣ ਲੱਗ ਪਈ ਆ।
ਕੜਾਹ ਆ ਗਿਆ ਕੜਾਹ, ਤੁਸੀਂ ਖਾਓਗੇ ਸਾਰੇ ਕੜਾਹ?
ਚਲੋ ਠੀਕ, ਚਲੋ ਓਕੇ Bye.
Bye bye.